ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣਾ ਅੱਜ ਕਾਟਨ ਦਾ ਫੈਬਰਿਕ ਲੈ ਕੇ ਆਏ ਹਾਂ। ਇਹਨਾਂ ਦੇ ਉੱਪਰ ਬਹੁਤ ਸੋਹਣੀ ਐਮਬਰਾਇਡਰੀ ਹੋਈ ਹੈਗੀ, ਮਸ਼ੀਨ ਐਮਬਰਾਇਡਰੀ ਹੋਏਗੀ ਐਂਡ ਇਹਨਾਂ ਦੀ ਬਾਟਮ ਜਿਹੜੀ ਉਹ ਪਲੇਨ ਵਿੱਚ ਆਏਗੀ। ਢਾਈ ਢਾਈ ਮੀਟਰ ਦਾ ਇਹ ਫੈਬਰਿਕ ਹੋਏਗਾ। ਦੁਪੱਟਾ ਵਿਦਆਊਟ ਦੁਪੱਟਾ ਇਹ ਸੂਟ ਹੋਣਗੇ। ਕਲਰ ਆਪਸ਼ਨ ਇਹਨਾਂ ਵਿੱਚੋਂ ਬਹੁਤ ਜ਼ਿਆਦਾ ਮਿਲ ਜੇਗੀ। ਲਾਈਟ ਸੂਟ ਵੀ ਲੈ ਸਕਦੇ ਹੋ, ਡਾਰਕ ਵੀ ਲੈ ਸਕਦੇ ਹੋ। ਜੇਕਰ ਤੁਸੀਂ ਚਾਹੋ ਤਾਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ, ਬਾਟਮ ਦੇ ਨਾਲ ਫੁੱਲ ਸੂਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਐਂਡ ਇਹ ਵਾਲੇ ਹੈਗੇ ਜੀ ਜਾਰਜਟ ਦੇ ਸੂਟ, ਬਹੁਤ ਸੋਹਣੇ ਜਾਰਜਟ ਦੇ, ਫੌਕਸ ਜਾਰਜਟ ਹੁੰਦੀ ਹੈ, ਪਿਓਰ ਵਾਂਗ ਹੁੰਦੀ ਹੈ ਇਹ। ਇਹਦੇ ਤੁਸੀਂ ਲੈ ਸਕਦੇ ਹੋ। ਸ਼ਰਟ ਬਹੁਤ ਸੋਹਣੀ ਐਮਬਰਾਇਡਰੀ ਆਏਗੀ ਇਹਦੇ ਵਿੱਚ, ਸਪੈਸ਼ਲ ਕਲਰ ਬਹੁਤ ਸੋਹਣੇ ਨੇ ਐਂਡ ਬਾਟਮ ਦੇ ਉੱਪਰ ਵੀ ਵਰਕ ਆਏਗਾ। ਪਾਰਟੀ ਵੇਅਰ ਸੂਟਸ ਐਡ ਕੀਤੇ ਨੇ ਹੈਵੀ ਦੁਪੱਟਿਆਂ ਵਾਲੇ, ਫੋਰ ਸਾਈਡ ਹੈਵੀ ਦੁਪੱਟੇ ਆਉਣਗੇ ਤੇ ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਮਿਲ ਜਾਏਗੀ। ਐਮਬਰਾਇਡਰੀ ਵੀ ਕਾਫੀ ਹੈਵੀ ਹੈਗੀ ਆ। ਇਹ ਕੈਂਬਰਿਕ ਕਾਟਨ ਦੇ ਸੂਟ ਆਉਣਗੇ ਜੀ, ਪੰਜ ਸੌ ਰੁਪਏ ਦਾ ਇੱਕ ਸੂਟ ਹੋਏਗਾ, free shipping all India. Matching suit ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਾਟਮ ਦੇ ਉੱਪਰ ਵੀ ਅਲੱਗ ਪੈਟਰਨ ਆਏਗਾ, ਸ਼ਰਟ ਦੇ ਉੱਪਰ ਅਲੱਗ। ਵੀਡੀਓ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ।